ਬਾਬਲ ਤੇਰੀ ਪੱਗ ਵੇ ਸੱਚੀ, ਅੰਬਰ ਦੇ ਚੰਦ ਤੋਂ ਉੱਚੀ, ਜਿੱਦਾਂ
ਕਨੇਡਾ ਦਾ ਆਇਆ ਵੀਜ਼ਾ ਤੇ ਕੁੜੀ ਆਪਣੇ ਪਿਤਾ ਦੇ ਗਲ ਲੱਗ ਕੇ ਲੱਗੀ ਰੋਣ। ਤੇ ਦੋਸਤੋ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਪਰਦੇਸੀਆਂ ਦਾ ਦਰਦ, ਜਿੱਥੇ ਕਿ ਦੋਸਤੋ ਇਹੋ ਜਿਹੇ ਵੀਡੀਓ ਸੋਸ਼ਲ ਮੀਡੀਆ ਤੇ ਬੇਹੱਦ ਵਾਇਰਲ ਹੁੰਦੇ ਰਹਿੰਦੇ ਹਨ, ਜੋ ਕਿ ਹਰ ਇੱਕ ਬੰਦੇ ਨੂੰ ਸੋਚਣ ਦੇ ਲਈ ਬੇਹੱਦ ਮਜਬੂਰ ਕਰ ਦਿੰਦੇ ਹਨ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਦੇਖ ਸਕਦੇ ਹੋ ਵੀਜ਼ੇ ਦੇ ਆਉਣ ਦੇ ਨਾਲ ਨਾਲ ਕੁੜੀ ਦੀ ਅੱਖਾਂ ਦੇ ਵਿੱਚੋਂ ਹੰਝੂ, ਜੋ ਕਿ ਦੋਸਤੋ ਕਦੇ ਨਹੀਂ ਰੁਕ ਸਕਦੇ, ਜੋ ਕਿ ਆਪਣੇ ਪਰਿਵਾਰ ਨੂੰ ਯਾਦ ਕਰਕੇ ਬੇਹੱਦ ਕੁੜੀ ਵਿਦੇਸ਼ ਬੈਠੀ ਵੀ ਭਾਵੁਕ ਹੋਇਆ ਕਰੂਗੀ। ਬੇਸ਼ੱਕ ਦੋਸਤੋ ਪੰਜਾਬੀਆਂ ਦਾ ਦਿਲ ਵਿਦੇਸ਼ਾਂ ਦੇ ਵਿੱਚ ਜਾਣ ਨੂੰ ਕਰਦਾ ਹੈ, ਪਰ ਵਿਦੇਸ਼ਾਂ ਦੇ ਵਿੱਚ ਬਹਿ ਕੇ ਆਪਣੇ ਜਦੋਂ ਪੰਜਾਬ ਨੂੰ ਯਾਦ ਕਰਦੇ ਹਨ ਤਾਂ ਫਿਰ ਅੱਖਾਂ ਦੇ ਵਿੱਚੋਂ ਹੰਝੂ ਤਾਂ ਆਈ ਜਾਂਦੇ ਹਨ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਦੇਖ ਸਕਦੇ ਹੋ ਕੁੜੀ ਨੂੰ ਵੀਜ਼ਾ ਆਉਣ ਤੋਂ ਪਹਿਲਾਂ ਕਿੰਨਾ ਚਾਅ ਤੇ ਬੇਸਬਰੀ ਦੇ ਨਾਲ ਇੰਤਜ਼ਾਰ ਕੀਤਾ ਹੋਵੇਗਾ ਕਿ ਖੌਰੇ ਕਦੋਂ ਰੱਬ ਦੇਊਗਾ ਵੀਜ਼ਾ, ਪਰ ਜਦੋਂ ਆਇਆ ਵੀਜ਼ਾ ਤਾਂ ਕੁੜੀ ਦੀਆਂ ਅੱਖਾਂ ਦੇ ਵਿੱਚੋਂ ਨਹੀਂ ਰੁਕੇ ਹੰਝੂ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ ਪਰਦੇਸੀਆਂ ਦਾ ਦਰਦ, ਜਿੱਥੇ ਕਿ ਦੋਸਤੋ ਇਹੋ ਜਿਹੇ ਵੀਡੀਓ ਬੇਹੱਦ ਵਾਇਰਲ ਹੁੰਦੇ ਰਹਿੰਦੇ ਹਨ। ਕਿ ਦੋਸਤੋ ਤੁਸੀਂ ਵੀ ਇਹੋ ਜਿਹੇ ਵੀਡੀਓ ਦੇਖਣੇ ਚਾਹੁੰਦੇ ਹੋ ਤਾਂ ਆਪਣੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ।